ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣਾ ਟੌਪ ਬਰੀਡ ਦੀ ਜਰਸੀ ਆ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਭਾਈ ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਗੱਲ?
ਠੀਕ ਆ ਜੀ, ਵਧੀਆ ਜੀ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਪਾ ਜੀ।
ਨੇੜੇ ਪਿੰਡ ਬਾਈ?
ਸਹਿਣਾ ਭਦੌੜ ਜੀ।
ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਡਾਕਟਰ, ਤੇ ਮੰਨ ਕੇ ਚੱਲ ਵੀ ਤੜਕੇ ਸੂਈ ਸੁਬਾਹ ਜੇਰ ਜੂਰ ਪੈ ਗਈ, ਜੇਰ ਦੀ ਵੀਡੀਓ ਹੈਗਾ, ਜੇਰ ਆਪਾਂ ਸਿੱਟੇ ਪਰ ਹੁਣ ਬੱਚੀ ਮਗਰ ਆ ਵੀਰੇ, ਮਗਰ ਬੱਚੀ ਆ ਵੀਰੇ, ਟੌਪ।
ਕਦੋਂ ਸੂਈ ਆ ਬਾਈ? ਬਹੁਤ ਠੀਕ ਆ। ਬੱਚਾ ਮਗਰ ਵੱਛੀ, ਵੱਛੀ ਬਹੁਤ ਕੁਆਲਿਟੀ ਦੀ ਹੈ ਨਾ।
ਹਾਂ, ਬੱਚੀ ਬਹੁਤ ਕੁਆਲਿਟੀ ਦੀ ਆ ਬਾਈ ਇਹ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਪੂਰੀ ਟੌਪ ਬਰੀਡ ਆ।
ਹਾਂ ਹਾਂ, ਥਾਣ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ ਬੈਠ ਦਾ।
ਵੈੜ ਵੀ ਖੈਰ ਚੰਗੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਵਰਗੇ ਥਣ।
ਹਾਂ, ਥਾਣ ਦੁੱਧ ਵੀ ਵੀਹ ਕਿਲੋ ਦੇ ਦੂ ਜੀ ਡਾਕਟਰ ਸਾਹਿਬ।
ਬੌਲਾ ਕੱਢਿਆ ਜਾਂ ਨਹੀਂ?
ਬੌਲਾ ਕੱਢਿਆ ਬਾਈ, ਮੰਨ ਕੇ ਚਲੋ ਵੀ ਚਾਰ ਲੀਟਰ ਬੌਲਾ ਕੱਢਤਾ ਬੱਚੇ ਨੂੰ ਚੰਗਾ ਗਿਆ।
ਠੀਕ ਆ। ਖੋਲੀ ਬਾਈ ਤੋਰ ਕੇ ਦਿਖਾ।
ਹਾਂ ਹਾਂ, ਤੋਰ ਦੇ ਕੋਲ।
ਹੂੰ, ਸੂਈ ਸਵਾਈ ਆ, ਬੌਲਾ ਵੀ ਬਾਈ ਨੇ ਕੱਢਿਆ, ਵੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰ ਦਿਆਂਗੇ। ਬੱਚਾ ਮਗਰ ਵੱਛੀ ਆ, ਹੁਣੀ ਸੂਈ ਆ ਬਾਈ ਸੁਬਹ ਹੀ। ਠੀਕ ਹੈ ਜੀ। ਫੇਸ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ ਡਾਕਟਰ।
ਥਣ ਦੇਖੋ, ਮੁੱਠੀ ਵਾਲਾ ਥਣ ਆ। ਚਵਾਈ ਚੁਵਾਈ ਬਹੁਤ ਚੰਗੀ ਹੋਊ।
ਚਵਾਈ ਚੁ ਵੀ ਬਹੁਤ ਚੰਗਾ, ਹੁਣੀ ਚੋ ਕੇ ਹਟਿਆ ਡਾਕਟਰ, ਬਸ ਪੰਜ ਦਸ ਮਿੰਟ ਹੀ ਹੋਏ ਆ। ਇਹ ਵੀਡੀਓ ਦੀ ਪਹਿਲਾਂ ਸੁਭਾਅ ਨਹੀਂ ਮੈਂ ਤੁਰੇ ਆਉਂਦੇ ਨੇ, ਬਸ ਮੈਂ ਕਿਹਾ ਚੱਲ ਵੀਡੀਓ ਪਵਾ ਦਿੰਦੇ ਆ।
ਠੀਕ ਆ ਬਾਈ। ਹੂੰ ਹੂੰ ਕੀ ਮੁੱਲ ਆ ਜਾਇਜ਼ ਜਰਾ?
ਮੁੱਲ ਇਹਦਾ ਦੇ ਕੋਈ ਫੋਨ ਤੇ ਹੀ ਕਰ ਲਾਂਗੇ ਡਾਕਟਰ, ਕਈ ਵਾਰੀ ਕੋਈ ਵੇਚਣ ਬੁੱਚ- ਹਾਂ ਜਾਇਜ਼ ਹੀ ਰੱਖਾਂਗੇ, ਕੋਈ ਵੇਚਣ ਵਾਲਾ ਲੈ ਜਾਂਦਾ ਹੁੰਦਾ ਕਈ ਵਾਰੀ।
ਜਾਇਜ਼ ਹੀ ਹੋਊ। ਠੀਕ ਆ ਬਾਈ। ਮੁੱਲ ਭਰਾ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਜਾਇਜ਼ ਹੋ। ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਬੜੀ ਚੰਗੀ ਆ ਹਨਾ ਬਾਈ, ਬਹੁਤ ਸੋਹਣਾ।
ਹਾਂ, ਲੇਵਲ ਚੋ ਕੇ ਹਟਿਆ ਨਾ ਹੁਣੀ ਵਾ, ਬੱਚੇ ਨੂੰ ਚੰਗਾ ਕੇ ਚੋਤਾ ਦੁੱਧ ਉਹਨਾਂ ਨੇ, ਪਰ ਸੁਭਾਅ ਨੇ, ਮੈਂ ਕਿਹਾ ਚੱਲ ਪਾ ਦਿੰਦਾ ਵੀਡੀਓ।
ਹੂੰ ਠੀਕ ਆ। ਹੂੰ, ਚਵਾਈ ਇਹਦੀ ਬਾਈ ਨੇ। ਠੀਕ ਆ ਬਾਈ, ਮੁੱਲ ਵੈਸੇ ਜਾਇਜ਼ ਹੀ ਹੋਣਾ ਹਨਾ।
ਜਾਇਜ਼ ਹੀ ਰੱਖਾਂਗੇ ਬਈ ਵੇਚਣ ਵਾਲਾ।
ਠੀਕ ਆ ਬਾਈ, ਚੰਗੀ ਆ ਬੈੜ ਬਾਈ, ਟੌਪ ਬਰੀਡ, ਸੂਈ ਸਵਾਈ ਆ।
ਹਾਂ, ਉਹ ਬੱਚਾ ਜੀ ਖੀਰੇ ਜੀ ਮੈਨੂੰ ਲੱਗਦਾ
ਕਿਹੜਾ ਸੂਆ ਬਾਈ?
ਪੈ ਪਲੂਨ ਬੱਚ ਗਈ ਆ ਜੀ, ਇਹ ਤਾਂ ਖੀਰੀ ਬੱਚੀ ਮੇਰੇ ਹਿਸਾਬ ਨਾਲ।
ਪਲੂਣ ਬੱਚੀ। ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਕੱਚੀ ਕੱਚੀ ਆ।
ਹਾਂ ਹਾਂ ਹਾਂ,
ਕਿੰਨੇ ਦਿਨ ਲੈਂਦੀ ਆ?
ਇਹ ਦਿਨ ਤਾਂ ਲੈ ਜੂ ਜੀ, ਹਾਲੇ ਹਫਤਾ ਲੈ ਜੂ।
ਹਫਤਾ ਲੈ ਜਾਓ।
ਹਾਂ, ਇਹ ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ ਜੀ, ਪਹਿਲੇ ਸੂਏ ਪਲੂਣ ਬੱਚ ਗਈ ਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ? ਹੂੰ, ਬਰੀਡ ਬਹੁਤ ਹਨਾ ਬੱਚੀ ਦੀ।
ਹਾਂ, ਜਾਂ ਤਾਂ ਬਰੀਡ ਬੱਚੇ ਲੇਵੀ ਵਾਲਾ ਬਣਾਉਣਾ ਡਾਕਟਰ ਬੱਚੇ ਨੇ, ਲੈ ਹਾਲੇ ਤਾਂ ਕੱਚੀ ਕੱਚੀ ਆ।
ਹੂੰ, ਢਿੱਲ ਬਹੁਤ ਪਈ ਆ।
ਹਾਂ, ਢਿੱਲ ਤੋਰ ਦੇ ਗੱਲ।
ਖੋਲੀ ਬਾਈ ਤੋਰੀ। ਢਿੱਲਾਂ ਬਹੁਤ ਪਈਆਂ ਸਾਰੀਆਂ, ਆਹ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਥਣ ਚੰਗਾ ਕੱਢਦੀ ਹੁੰਦੀ ਆ, ਹਲੇ ਕੱਚੀ ਕੱਚੀ ਆ ਬਾਈ। ਫੁੱਲ ਬਰੀਡ ਆ, ਫੁੱਲ ਕੱਦ ਬਹੁਤ ਆ, ਪਲੀ ਵੀ।
ਇਹ ਖੁੱਲੀ ਫਿਰਦੀ ਤਲਹਿਰੇ ਦੀ ਔਲ ਜੀ ਕਰਦੀ ਹੈ।
ਠੀਕ ਆ ਬਾਈ। ਹੂੰ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਛੋਟਾ ਜਿਹਾ ਫੇਸ ਆ, ਫੁੱਲ ਬਰੀਡ ਆ ਕਰਮ ਵਾਲੀ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਨੇੜੇ ਜਾ ਕੇ ਜਿਹੜਾ ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢੂ, ਪੰਡ ਵਾਲਾ ਲੇਵਾ ਲੈ ਕੇ ਫੇਰ ਸੋਹਣਾ ਕਰਮ ਵਾਲੀ ਨੇ। ਪਲੀ ਵੀ ਬਹੁਤ ਆ ਯਾਰ ਕਰਮ ਵਾਲੀ।
ਜਾਨ ਜੂਨ ਬਹੁਤ ਆ ਡਾਕਟਰ।
ਹਾਂ, ਮੁੱਲ ਕੀ ਆ ਗੱਲ ਜਾਇਜ਼ ਆ ਬਾਈ?
ਇਹਦਾ ਵੀ ਫੋਨ ਤੇ ਕਰਦੇ, ਜਾਇਜ਼ ਹੀ ਰੱਖਾਂਗੇ ਮੁੱਲ ਇਹਦੇ।
ਓਕੇ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ।
ਲੇਵਾ ਲੂਵਾ ਬਹੁਤ ਬਣਾਉ ਬੱਚੇ, ਪਤਾ ਨਹੀਂ ਦੁੱਧ ਵੀਹ ਕਿਲੋ ਹੀ ਕੱਢਦੇ ਜੀ।
ਹੂੰ, ਮੁੱਲ ਹੋਊਗਾ ਫੋਨ ਤੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਇਆ ਬਾਈ ਨਾਲ ਕਨੈਕਟ ਕਰੋ।
ਬੜਾ ਚਾਰ ਸੀ ਦੋ ਤੜਕੇ ਸੇਲ ਹੋ ਗਏ ਡਾਕਟਰ ਸਾਹਿਬ।
ਠੀਕ ਆ ਬਾਈ, ਧੰਨਵਾਦ।